ਵਿਰਾਸਤ ਏ ਖਾਲਸਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਪਾਂਸਰਸ਼ਿਪ ਅਤੇ ਫੌਸਟਰ ਕੇਅਰ ਸਕੀਮ ਅਧੀਨ ਜ਼ਿਲ੍ਹਾ ਪੱਧਰੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਬਤੌਰ ਮੁੱਖ ਮਹਿਮਾਨ ਸ਼ਾਮਿਲ ਹੋਏ। ਇਸ ਮੌਕੇ ਉਹਨਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਬਾਲ ਅਧਿਕਾਰਾਂ ਅਤੇ ਰੱਖਿਆ ਲਈ ਨਿਰੰਤਰ ਉਪਰਾਲੇ ਕੀਤੇ ਜਾ ਰਹੇ ਨੇ। ਕੈਬਨਿਟ ਮੰਤਰੀ ਨੇ ਕਿਹਾ ਕਿ ਸਪਾਂਸਰਸ਼ਿਪ ਸਕੀਮ ਇੱਕ ਸਹਾਇਤਾ ਹੈ ਜੋ ਆਰਥਿਕ ਤੌਰ ਤੇ ਕਮਜ਼ੋਰ ਵਰਗ ਨਾਲ ਸਬੰਧ ਰੱਖਣ ਵਾਲੇ ਪਰਿਵਾਰਾਂ ਦੇ ਬੱਚਿਆਂ ਨੂੰ ਪ੍ਰਦਾਨ ਕੀਤੀ ਜਾਂਦੀ ਹੈ, ਤਾਂ ਪਰਿਵਾਰ ਨੂੰ ਬੱਚੇ ਦੀ ਸਿੱਖਿਆ ਜਾਰੀ ਰੱਖਣ ਦੇ ਯੋਗ ਬਣਾਇਆ ਜਾ ਸਕੇ, ਤਾਂ ਜੋ ਕੋਈ ਵੀ ਬੱਚਾ ਸਿੱਖਿਆ ਤੋਂ ਵਾਂਝਾ ਨਾ ਰਹਿ ਸਕੇ। ਇਸ ਸਕੀਮ ਤਹਿਤ ਬੱਚਿਆਂ ਨੂੰ ਅਠਾਰਾਂ ਸਾਲ ਦੀ ਉਮਰ ਤੱਕ ਚਾਰ ਹਜ਼ਾਰ ਰੁਪਏ ਪ੍ਰਤੀ ਮਹੀਨਾ ਦਿੱਤੇ ਜਾਂਦੇ ਨੇ। ਉਹਨਾਂ ਦੱਸਿਆ ਕਿ ਸਰਕਾਰ ਵੱਲੋਂ ਹੈਲਪਲਾਈਨ ਨੰਬਰ ਵੀ ਕਾਰਜਸ਼ੀਲ ਨੇ। ਜਿਸ ਕਿਸੇ ਨੂੰ ਵੀ ਕੋਈ ਵੀ ਬੇਸਹਾਰਾ, ਬਾਲ ਮਜ਼ਦੂਰੀ ਕਰਦਾ ਜਾਂ ਭੀਖ ਮੰਗਦਾ ਬੱਚਾ ਮਿਲਦਾ ਹੈ, ਤਾਂ ਇਸ ਨੰਬਰ ਉੱਤੇ ਸੂਚਨਾ ਦਿੱਤੀ ਜਾ ਸਕਦੀ ਹੈ। ਇਸ ਮੌਕੇ ਉਹਨਾਂ ਨੇ ਲਾਭਪਾਤਰੀਆਂ ਨਾਲ ਗੱਲਬਾਤ ਕੀਤੀ ਤੇ ਸੁਨਹਿਰੇ ਭਵਿੱਖ ਲਈ ਅੱਗੇ ਵਧਣ ਦੀ ਪ੍ਰੇਰਣਾ ਵੀ ਦਿੱਤੀ। ਡਿਪਟੀ ਕਮਿਸ਼ਨਰ ਰੂਪਨਗਰ ਪ੍ਰੀਤੀ ਯਾਦਵ ਨੇ ਕਿਹਾ ਕਿ ਇਸ ਸਕੀਮ ਦੇ ਲਈ ਯੋਗ ਲੋੜਵੰਦਾਂ ਤੋਂ ਇਲਾਵਾ ਜਿਹੜੇ ਵੀ ਹੋਰ ਬੱਚੇ ਕਿਸੇ ਕਾਰਨ ਆਪਣੀ ਉਚੇਰੀ ਸਿੱਖਿਆ ਲੈਣ ਜਾਂ ਜ਼ਿੰਦਗੀ ਦੀਆਂ ਹੋਰ ਜ਼ਰੂਰਤਾਂ ਪੂਰੀਆਂ ਕਰਨ ਤੋਂ ਵਾਂਝੇ ਨੇ, ਉਹ ਕਿਸੇ ਵੀ ਸਮੇਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਸੰਪਰਕ ਕਰ ਸਕਦੇ ਨੇ। ਉਹਨਾਂ ਦੀ ਹਰ ਹਾਲਤ ਵਿੱਚ ਮਦਦ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਤੁਸੀਂ ਦੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਮੈਮ ਦਾ ਮੇਨ ਪਰਪਸ ਇਹ ਹੁੰਦਾ ਹੈਗਾ ਕਿ ਇਹਦੀ ਅਵੇਅਰਨੈਸ ਲੋਕਾਂ ਤੱਕ ਜਾਣ। ਜੇਕਰ ਕੋਈ ਬੈਨੀਫੀਸ਼ੀਅਰੀ ਵਾਂਝਾ ਰਹਿ ਗਿਆ ਤਾਂ ਉਹਨੂੰ ਵੀ ਪਤਾ ਚੱਲਣ ਕਿ ਜਿੱਦਾਂ ਦੀ ਸਪਾਂਸਰਸ਼ਿਪ ਸਕੀਮ ਐਗਜ਼ਿਸਟ ਕਰਦੀ ਹੈ ਮਿਸ਼ਨ ਵਾਤਸੱਲਿਆ ਦੇ ਅੰਡਰ, ਜਿਹਦੇ ਚਾਰ ਹਜ਼ਾਰ ਰੁਪਇਆ ਬੱਚੇ ਨੂੰ ਦਿੰਦੇ ਆ, ਜਿਹੜੇ ਸਾਡੇ ਚਾਰ ਸਾਲ ਤੋਂ ਅ, ਅਠਾਰਾਂ ਸਾਲ ਤੱਕ ਦੇ ਬੱਚੇ ਹੁੰਦੇ ਹੈਗੇ। ਇਹਦਾ ਪਰਪਸ ਇਹੀ ਹੁੰਦਾ ਹੈ ਉਹਨਾਂ ਦੀ ਐਜੂਕੇਸ਼ਨ ਵਗੈਰਾ। ਜੇ ਕਿ ਜੇਕਰ ਕੋਈ ਬੱਚਾ ਔਰਫਨ ਹੈ ਜਾਂ ਕਿਸੇ ਦੀ ਫਾਦਰ ਨਹੀਂ ਹੈ, ਮਦਰ ਨਹੀਂ ਹੈ ਔਰ ਫਾਈਨੈਂਸ਼ੀਅਲੀ ਬਹੁਤ ਪੂਅਰ ਹੈਗਾ, ਜਾਂ ਚਿਲਡਰਨ ਵਿਦ ਸਟਰੀਟ ਸਿਚੁਏਸ਼ਨ ਹੋ ਗਏ, ਚਾਈਲਡ ਬੈਗਰਸ ਹੋ ਗਏ, ਚਾਈਲਡ ਲੇਬਰਰਸ ਹੋ ਗਏ, ਜਿਹੜੇ ਕੁਆਲੀਫਾਈ ਕਰਦੇ ਆ, ਉਹ ਸਾਰਿਆਂ ਦਾ ਅਸੀਂ ਸਰਵੇ ਟਾਈਮ ਟੂ ਟਾਈਮ ਕਰਾਉਂਦੇ ਹੁੰਦੇ ਆ। ਤੇ ਮੇਨ ਪਰਪਸ ਇਸ ਦਾ ਇਹ ਹੁੰਦਾ ਹੈਗਾ, ਹਮ- ਅਸੀਂ ਹਮੇਸ਼ਾ ਹੀ ਇਹਦਾ ਇੱਕ ਫੰਕਸ਼ਨ ਕਰਦੇ ਹੁੰਦੇ ਹਾਂ, ਕਿਉਂਕਿ ਇਹ ਪਰਿਵਾਰ ਉਹ ਹੁੰਦੇ ਹੈਗੇ, ਉਹ ਤਬਕਾ ਹੈਗਾ ਜਿਹਦੀ ਸਾਡੇ ਜਿਹਨੂੰ ਸਾਡੀ ਸਭ ਤੋਂ ਵੱਧ ਲੋੜ ਹੈ। ਤਾਂ ਸਿਰਫ ਸਪਾਂਸਰਸ਼ਿਪ ਤੱਕ ਅਸੀਂ ਲਿਮਿਟਿਡ ਨਹੀਂ ਰਹਿੰਦੇ। ਉਸ ਪਰਿਵਾਰ ਨੂੰ ਜੇਕਰ ਕੋਈ ਸਕਿੱਲ ਵਾਸਤੇ ਜ਼ਰੂਰਤ ਹੈ, ਐਮਪਲੋਇਮੈਂਟ ਵਾਸਤੇ ਜ਼ਰੂਰਤ ਹੈ, ਬੱਚੇ ਦੀ ਐਜੂਕੇਸ਼ਨ ਜਾਂ ਬੱਚੇ ਨੂੰ ਕਿਸੇ ਕਾਉਂਸਲਿੰਗ ਦੀ ਜ਼ਰੂਰਤ ਹੈਗਾ ਤਾਂ ਕਿ ਉਹ ਆਪਣਾ ਕਰੀਅਰ ਚੂਜ਼ ਕਰ ਸਕਣ, ਤਾਂ ਸਾਰਾ ਹੋਲਿਸਟਿਕਲੀ ਅਸੀਂ ਦੇਖਦੇ ਹਾਂ। ਅਗਰ ਕੋਈ ਸਿੰਗਲ ਮਦਰ ਹੈਗੀ ਤਾਂ ਉਹਨੂੰ ਸਿਲਾਈ ਮਸ਼ੀਨ ਹੋ ਗਿਆ ਜਾਂ ਕੋਈ ਟ੍ਰੇਨਿੰਗ ਦੀ ਲੋੜ, ਤਾਂ ਕਿ ਉਹ ਖੁਦ ਆਪਣੇ ਪੈਰਾਂ ਤੇ ਖੜੀ ਹੋ ਸਕਣ, ਜਾਂ ਬੱਚੇ ਵੀ ਜਿਹੜੇ ਆਪਣੇ ਮਦਰ ਫਾਦਰ ਨੂੰ ਦੇਖ ਕੇ ਐਮਪਾਵਰਡ ਫੀਲ ਕਰਕੇ ਅੱਗੇ ਵਧ ਸਕਣ।
ਮੈਮ, ਕਿਤੇ ਨਾ ਕਿਤੇ ਜ਼ਿਲ੍ਹਾ ਤਿਉਹਾਰ ਕਰਾਉਂਦੇ ਹੋ ਪ੍ਰੋਗਰਾਮ, ਲੇਕਿਨ ਫਿਰ ਵੀ ਕੀ ਕਾਰਨ ਕੀ ਹੈ?
ਦੇਖੋ, ਇਸ ਦਾ ਮੇਨ ਪਰਪਸ ਇਹੀ ਹੁੰਦਾ ਹੈਗਾ ਕਿ ਜਿੰਨਾ ਅਸੀਂ ਅਵੇਅਰ ਕਰ ਸਕੀਏ, ਨੰਬਰ ਇੱਕ। ਨੰਬਰ ਦੋ, ਸਰਵੇ ਜਦੋਂ ਅਸੀਂ ਕਰਦੇ ਹਾਂ ਪੂਰਾ ਡਿਟੇਲ ਵਿੱਚ ਹੁੰਦਾ ਹੈਗਾ, ਪਰ ਜੇਕਰ ਕੋਈ ਰਹਿ ਵੀ ਜਾਂਦਾ, ਜਿੱਦਾਂ ਕਿ ਅੱਜ ਹੀ ਇੱਥੇ ਅਸੀਂ ਕੁਝ ਇੱਕ ਦੋ ਪੇਰੈਂਟਸ ਨੂੰ ਮੈਂ ਰਿਕੁਐਸਟ ਕੀਤੀ, ਇਹੀ ਮੋਟੀਵੇਸ਼ਨ ਹੁੰਦਾ ਹੈਗਾ, ਉਹਨਾਂ ਨੇ ਇੱਕ ਦੋ ਬੱਚਿਆਂ ਦਾ ਵੀ ਦੱਸਿਆ। ਤਾਂ ਇਹ ਇਸੀ ਤਰੀਕੇ ਦੇ ਮੁਹਿੰਮ ਦੇ ਨਾਲ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਹਰ ਬੱਚਾ ਇਸ ਦੇ ਅੰਡਰ ਕਵਰ ਹੋ।
ਅੱਜ ਕਿੰਨੀ ਮਦਦ ਕੀਤੀ, ਕਿੰਨੇ ਬੱਚਿਆਂ ਨੂੰ ਦਿੱਤੀ?
ਅੱਜ ਇੱਥੇ ਇਕਾਨਵੇਂ, ਇਕਾਨਵੇਂ ਬੱਚੇ ਸੀਗੇ ਜਿਨ੍ਹਾਂ ਨੂੰ ਅਸੀਂ ਆਲਰੇਡੀ ਐਨਰੋਲਡ ਹੈ। ਜਿਹੜੇ ਨਵੇਂ ਬੱਚੇ ਹੋਰ ਐਨਰੋਲ ਹੋ ਰਹੇ ਹੈ, ਕਿਉਂਕਿ ਰੈਗੂਲਰ ਅਪਡੇਸ਼ਨ ਇਹਦੀ ਚੱਲਦੀ ਰਹਿੰਦੀ ਹੈ, ਉਹ ਬਾਕੀ ਰਹਿੰਦੇ।
ਇਹ ਜਿਹੜਾ ਮਿਸ਼ਨ ਵਾਤਸੱਲਿਆ ਦੇ ਤਹਿਤ ਉਹ ਬੱਚੇ ਜਿਨ੍ਹਾਂ ਦੇ ਮਾਤਾ ਪਿਤਾ ਹੈ ਨਹੀਂ ਜਾਂ ਫਿਰ ਮਾਤਾ ਪਿਤਾ ਨੂੰ ਗੰਭੀਰ ਬਿਮਾਰੀ ਹੈ ਜਾਂ ਫਿਰ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੀ ਪਰਵਰਿਸ਼ ਨਹੀਂ ਹੋ ਸਕਦੀ, ਉਹਨਾਂ ਬੱਚਿਆਂ ਦੇ ਲਈ ਜਿਹੜਾ ਹੈ ਇਸ ਸਕੀਮ ਦੇ ਤਹਿਤ ਚਾਰ ਹਜ਼ਾਰ ਰੁਪਏ ਪ੍ਰਤੀ ਮਹੀਨੇ ਦੀ ਮਦਦ ਮਿਲੂਗੀ। ਤੁਸੀਂ ਪੰਦਰਾਂ ਅਗਸਤ 'ਤੇ ਵੀ ਦੇਖਿਆ ਹੋਣਾ ਸੀ, ਉਹਨਾਂ ਬੱਚਿਆਂ ਨੂੰ ਜੋ ਸਰੀਰਕ ਤੌਰ 'ਤੇ ਅਪਾਹਿਜ ਉਹਨਾਂ ਨੂੰ ਸਪੈਸ਼ਲ ਮੋਟਰ ਬਾਈਕਸ ਡੇਢ ਲੱਖ ਰੁਪਏ ਦੀਆਂ ਜਿਹੜੀ ਐਡਵਾਂਸਡ ਵੀਲ ਚੇਅਰਸ ਹੈ, ਇੰਡੀਆ ਦੀ ਸਭ ਤੋਂ ਐਡਵਾਂਸਡ, ਉਹ ਵੰਡੀਆਂ। ਤਾਂ ਲਗਾਤਾਰ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕਿ ਉਹ ਬੱਚੇ ਜੋ ਕਿਸੇ ਨਾ ਕਿਸੇ ਕਾਰਨ ਕਰਕੇ ਜਿਹੜੇ ਕਿਸੇ ਵੀ ਤਰੀਕੇ ਨਾਲ, ਚਾਹੇ ਉਹ ਸਰੀਰਕ ਤੌਰ 'ਤੇ ਜਾਂ ਫਿਰ ਪਰਿਵਾਰਕ ਤੌਰ 'ਤੇ ਕਮਜ਼ੋਰ ਹੋਣ, ਉਹਨਾਂ ਨੂੰ ਅਸੀਂ ਬਰਾਬਰ ਸਾਰੇ ਬੱਚਿਆਂ ਦੇ ਲੈ ਕੇ ਆ ਸਕੀਏ, ਉਸ ਦੇ ਲਈ ਉਪਰਾਲਾ ਕੀਤਾ ਜਾ ਰਿਹਾ। ਅਤੇ ਅੱਜ ਇਹ ਸਮਾਗਮ ਰੋਪੜ ਜ਼ਿਲ੍ਹੇ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਰਾਸਤ ਏ ਖਾਲਸਾ ਸਟੇਟ ਜਿਹੜਾ ਆਡੀਟੋਰੀਅਮ 'ਚ ਹੋਇਆ।
ਸਰ,
ਬਹੁਤ ਮਿਹਨਤ ਕਰ ਰਹੀ ਹੈ ਜੀ। ਇਸੇ ਸਾਲ ਅਸੀਂ ਇਸ ਨੂੰ ਲਾਂਚ ਕਰਾਂਗੇ ਅਤੇ ਉਹ ਇੱਕ ਇੱਦਾਂ ਦਾ ਸਕੂਲ ਹੋਊਗਾ ਜਿਸ ਨੂੰ ਜਿਸ ਦੇ ਵਿੱਚ ਬਿਲਡਿੰਗ ਤੋਂ ਲੈ ਕੇ ਜਿਹੜੀ ਪੜ੍ਹਾਉਣ ਦਾ ਤਰੀਕਾ ਉਹ ਬਿਲਕੁਲ ਅਜੇ ਚੰਗਰ ਇਲਾਕਾ ਸ਼੍ਰੀ ਅਨੰਦਪੁਰ ਸਾਹਿਬ ਦਾ, ਪਿੰਡ ਲਖੇੜ ਦੇ ਵਿੱਚ ਇਸ ਦੀ ਇਮਾਰਤ ਦਾ ਕੰਮ ਬੜੇ ਹੀ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਅਤੇ ਇਸ ਦੇ ਲਈ ਜਿਹੜੇ ਸਾਡੇ ਟੀਚਰਸ ਦੀ ਟ੍ਰੇਨਿੰਗ, ਟੀਮ ਦੀ ਟ੍ਰੇਨਿੰਗ ਦੇ ਲਈ ਅਸੀਂ ਦੇਸ਼ ਦੇ ਵੱਖ-ਵੱਖ ਜਿਹੜੇ ਬੈਸਟ ਪ੍ਰਾਇਮਰੀ ਸਕੂਲਸ ਹੈ ਅਤੇ ਈਵਨ ਇੱਕ ਸਾਡਾ ਵਫਦ ਫਿਨਲੈਂਡ ਵੀ ਜਾਊਗਾ ਤਾਂ ਕਿ ਉੱਥੋਂ ਟ੍ਰੇਨਿੰਗ ਲੈ ਕੇ ਆ ਕੇ ਜਿੱਥੇ ਇੱਕ ਤੌਰ 'ਤੇ ਅਸੀਂ ਇਨਫਰਾਸਟਰਕਚਰ ਵਾਈਜ਼ ਸਕੂਲ ਦੀ ਬਿਲਡਿੰਗ 'ਤੇ ਦਿਨ ਰਾਤ ਕੰਮ ਚੱਲ ਰਿਹਾ, ਉੱਥੇ ਹੀ ਕਿ ਕਿੱਦਾਂ ਦੀ ਪੜ੍ਹਾਈ ਹੋਣੀ ਚਾਹੀਦੀ ਹੈ, ਚਾਈਲਡ ਸਾਈਕੋਲੋਜੀ ਬੇਸ ਜਿਹੜੀ ਨਵੀਂ ਕਿਸਮ ਦੀ ਹੈ, ਤਾਂ ਹੀ ਇਸ ਦਾ ਨਾਮ ਸਕੂਲ ਆਫ ਹੈਪੀਨੈਸ ਰੱਖਿਆ ਗਿਆ। ਅਤੇ ਇਸ ਤੋਂ ਬਾਅਦ ਇੱਦਾਂ ਦੇ ਸੌ ਸਕੂਲ ਜਿਹੜੇ ਹੈ ਉਹ ਹੋਰ ਲਾਂਚ ਕੀਤੇ ਜਾਣਗੇ ਪੂਰੇ ਪੰਜਾਬ 'ਚ, ਹਰ ਹਲਕੇ 'ਚ। ਪ੍ਰਾਇਮਰੀ ਹੋਣਗੇ, ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਹੋਣਗੇ ਅਤੇ ਇੱਕ ਵੱਖਰੇ ਕਿਸਮ ਦੇ ਸਕੂਲ ਹੈ। ਪ੍ਰਾਇਮਰੀ ਐਡੂਕੇਸ਼ਨ ਨੂੰ ਕਿ ਬੱਚੇ ਬਿਨਾਂ ਜਿਵੇਂ ਕਹਿ ਸਕਦੇ ਹੋ ਉਹਨਾਂ ਦੇ ਮਨ 'ਤੇ ਬੋਝ ਪਾਏ ਹੱਸਦੇ ਖੇਡਦੇ ਹੋਏ ਚਾਈਲਡ ਸਾਈਕੋਲੋਜੀ ਬੇਸਡ ਲਰਨਿੰਗ ਹੋਊਗੀ ਤਾਂ ਕਿ ਉਹ ਸਿੱਖ ਸਕਣ। ਸਿਰਫ ਜਿਵੇਂ ਅੱਜ ਆਪਾਂ ਦੇਖਦੇ ਹਾਂ ਕਿਤਾਬਾਂ 'ਚੋਂ ਰੱਟਾਫਿਕੇਸ਼ਨ ਪੜ੍ਹ ਪੜ੍ਹ ਕੇ, ਉਹ ਨਹੀਂ, ਪਰ ਉਹ ਜਿਹੜਾ ਹੈ ਪ੍ਰੈਕਟੀਕਲ ਤੌਰ 'ਤੇ ਸਕੂਲ ਦੀ ਹਰ ਇੱਕ ਇਮਾਰਤ, ਸਕੂਲ ਦਾ ਹਰ ਇੱਕ ਹਿੱਸਾ ਉਹਨਾਂ ਨੂੰ ਕੁਛ ਨਾ ਕੁਛ ਸਿਖਾਊਗਾ।
ਸਰਕਾਰ ਵੱਲੋਂ ਆ ਰਿਹਾ ਜੇਕਰ ਬੱਚੇ
ਲਗਾਤਾਰ ਲਗਾਤਾਰ ਜੀ ਕੰਮ ਕਰ ਰਹੇ ਹਾਂ। ਤੁਸੀਂ ਆਹ ਦੇਖਿਆ ਜਾ ਬੱਚਿਆਂ ਨੂੰ ਮਦਦ, ਇਸ ਤੋਂ ਇਲਾਵਾ ਲਗਭਗ ਨੱਬੇ ਪਰਸੈਂਟ ਘਰਾਂ ਦੀ ਬਿਜਲੀ ਮੁਫਤ ਹੈ, ਹੈ ਨਾ। ਹੁਣ ਤੱਕ ਜਿਹੜੇ ਹੈ ਇੱਕ ਕਰੋੜ ਬਿਆਸੀ ਲੱਖ ਲੋਕ ਆਮ ਆਦਮੀ ਕਲੀਨਿਕਾਂ 'ਚੋਂ ਦਵਾਈ ਲੈ ਚੁੱਕੇ। ਸਾਡੇ ਹਲਕੇ 'ਚ ਨੌ ਆਮ ਆਦਮੀ ਕਲੀਨਿਕ ਚੱਲਦੇ ਹੈ, ਜਿੱਥੇ ਰੋਜ਼ ਦੀ ਸੌ ਸਵਾ ਸੌ ਦੀ ਐਵਰੇਜ, ਯਾਨੀ ਹਰ ਰੋਜ਼ ਇੱਕ ਹਜ਼ਾਰ ਸ਼ਖਸ ਮੁਫਤ 'ਚ ਦਵਾਈ ਲੈਂਦਾ ਅਤੇ ਮੁਫਤ 'ਚ ਆਪਣੇ ਟੈਸਟ ਕਰਾਉਂਦਾ। ਇਹ ਸਹੂਲਤ ਹੈ। ਇਸ ਤੋਂ ਇਲਾਵਾ ਸਰਕਾਰੀ ਸਕੂਲਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੌ ਪੈਂਤੀ ਹੁਣ ਇੱਦਾਂ ਦੇ ਸਰਕਾਰੀ ਸਕੂਲ ਹੋ ਗਏ ਜਿੱਥੇ ਪੀਲੇ ਰੰਗ ਦੀਆਂ ਬੱਸਾਂ ਤੁਸੀਂ ਜਾ ਕੇ ਵੈਰੀਫਾਈ ਕਰ ਸਕਦੇ ਹੋ। ਇੱਦਾਂ ਹੀ ਲਗਭਗ ਪੰਜਾਬ ਦੇ ਪੰਜ ਸੌ ਇੱਦਾਂ ਦੇ ਸਰਕਾਰੀ ਸਕੂਲ ਹੈ ਜਿਨ੍ਹਾਂ ਦੇ ਵਿੱਚ ਹੁਣ ਅਸੀਂ ਸਿਕਿਉਰਿਟੀ ਗਾਰਡ ਦੇ ਦਿੱਤੇ ਹੈ। ਪੰਜਾਬ ਦੇ ਅਠਾਰਾਂ ਹਜ਼ਾਰ ਸਕੂਲਾਂ 'ਚ ਵਾਈਫਾਈ ਆ ਚੁੱਕਿਆ। ਹਰ ਉਹ ਸਕੂਲ ਜਿੱਥੇ ਸੌ ਤੋਂ ਵੱਧ ਬੱਚੇ, ਉੱਥੇ ਸਫਾਈ ਸੇਵਕ ਦੇ ਲਈ ਜਿਹੜੀ ਹੈ ਉਹ ਗ੍ਰਾਂਟ ਜਾਣ ਲੱਗ ਗਏ। ਤਾਂ ਪੰਜਾਬ ਦੇ ਅਠਾਰਾਂ ਹਜ਼ਾਰ ਸਕੂਲਾਂ 'ਚ ਵਾਈਫਾਈ ਆ ਚੁੱਕਿਆ, ਅੱਠ ਹਜ਼ਾਰ ਸਕੂਲਾਂ 'ਚ ਚਾਰ ਦੀਵਾਰੀ। ਬਹੁਤ ਬਹੁਤ ਕੁਛ ਹੋਇਆ ਅਤੇ ਅਜੇ ਬਹੁਤ ਕੁਛ ਕਰਨਾ ਬਾਕੀ ਹੈ, ਲਗਾਤਾਰ ਕਰ ਰਹੇ। ਧੰਨਵਾਦ।